ਸੁਖਮਨੀ ਸਾਹਿਬ ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੇ ਏਕਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਸ਼ਲੋਕ ਦੇ ਵਿੱਚ ਕੀ ਸਮਝਾਉਂਦੇ ਸਤਿਗੁਰ? ਆਤਮ ਗਿਆਨੀ ਹੋ ਜਾਂਦੇ ਨੇ ਉਹ ਗੁਰਸਿੱਖ ਜਿਹੜੇ ਗੁਰ ਕੇ ਭਾਣੇ ਚੱਲਦੇ ਨੇ, ਗੁਰ ਕੇ ਚਰਨ ਬਾਣੀ ਨਾਲ ਜੁੜੇ ਰਹਿੰਦੇ ਨੇ। ਬ੍ਰਹਮ ਗਿਆਨ ਤੋਂ ਭਾਵ ਆਤਮ ਗਿਆਨ ਹੋ ਜਾਂਦਾ, ਆਤਮਾ ਕਿਵੇਂ ਆਉਂਦੀ ਹੈ, ਕਿਵੇਂ ਜਾਂਦੀ ਹੈ। ਸ਼ਕਤੀ ਨਹੀਂ ਹੁੰਦੀ ਕੋਈ, ਸ਼ਕਤੀ ਪਰਮੇਸ਼ਰ ਦੀ ਹੀ ਰਹਿੰਦੀ ਹੈ, ਹੁਕਮ ਦੀ ਹੀ ਰਹਿੰਦੀ ਹੈ। ਜਿਵੇਂ ਅਸੀਂ ਆਏ ਹਾਂ, ਵਾਪਸੀ ਵੀ ਉਵੇਂ ਹੀ ਆ। ਬਾਣੀ ਉਹੀ ਤਾਂ ਆਪਾਂ ਨੂੰ ਸਮਝਾਉਂਦੀ ਹੈ। ਯੁੱਗ ਕੋਈ ਅਲੱਗ-ਅਲੱਗ ਨਹੀਂ ਲੱਗਦੇ ਹੈਗੇ, ਯੁੱਗ ਅਵਸਥਾ ਦਾ ਨਾਂ, ਆਤਮਾ ਦੀ ਅਵਸਥਾ ਦਾ। ਕਲਯੁੱਗ, ਦੁਆਪਰ, ਤ੍ਰੇਤਾ, ਸਤਯੁਗ, ਇਹ ਆਤਮਾ ਦੀ ਅਵਸਥਾ ਦੇ ਨਾਂ ਨੇ। ਇਹਨੂੰ ਜੇ ਸਮਝਾਂਗੇ ਤਾਂ ਹੀ ਆਪਾਂ ਨੂੰ ਪਤਾ ਲੱਗੂਗਾ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ। ਸਤਿਗੁਰ ਸਮਝਾਉਂਦੇ ਨੇ, ਜਿਹਦੇ ਲੱਛਣ ਹੁੰਦੇ ਨੇ, ਗੁਰ ਸ਼ਬਦ ਨਾਲ ਜੁੜੇ ਰਹਿੰਦੇ ਨੇ, ਉਹਨਾਂ ਨੂੰ ਬ੍ਰਹਮ ਗਿਆਨ ਜ਼ਰੂਰ ਹੁੰਦਾ। ਆਪਾਂ ਵੀ ਤਾਂ ਇਹ ਪ੍ਰਾਪਤੀ ਕਰਨੀ ਆ ਭਾਈ। ਜੇ ਆਪਾਂ ਗੱਲੀਂ ਭੈਣੇ ਮੈਂ ਸੁਹਾਗਣ ਬਣੇ ਰਹੇ, ਸਰੀਰ ਕਰਕੇ ਭੇਖ ਕਰਕੇ ਪੂਰਨ ਹੋ ਗਏ, ਨਹੀਂ ਭਾਈ, ਆਤਮ ਗਿਆਨ ਹੋਣਾ ਆਪਾਂ ਨੂੰ।